ਤਿੰਨ ਜਾਂ ਚਾਰ ਸਾਲ ਦਾ।
ਹਾਂਜੀ।
ਉਸ ਟਾਈਮ ਨੂੰ ਕੋਈ ਵੀ ਪੁੱਛਦਾ ਸੀ ਕਿ ਵੀ ਕਿੱਥੇ ਰਹਿੰਦੇ ਹੋ, ਕੀ ਕੁਝ, ਮੈਂ ਕਹਿੰਦਾ ਨਾਭੇ ਰਹਿੰਦੇ ਹਾਂ, ਨਾਭੇ ਰਹਿੰਦੇ।
ਹੂੰ ਹੂੰ
ਪਹਿਲਾਂ ਫਿਰ ਕੇਸ ਕਤਲ ਨਹੀਂ ਕਰਾਉਂਦਾ ਸੀ ਮੈਂ, ਤਾਂ ਵੀ ਲੰਬੇ ਲੰਬੇ ਬਾਲ ਹੁੰਦੇ ਸੀਗੇ, ਮੰਮਾ ਉਹ ਰਬੜ ਬੈਂਡ ਵਗੈਰਾ ਬੰਨ੍ਹ ਕੇ ਭੇਜ ਦਿੰਦੇ ਸੀ।
ਹੂੰ ਹੂੰ ਹੂੰ
ਬਟ ਉਸ ਟਾਈਮ ਨਾ ਪਹਿਲਾਂ ਲੋਕ ਚਿੜਾਉਂਦੇ ਬਹੁਤ ਸੀਗੇ ਵੀ ਲੜਕੀ ਲੜਕੀ, ਕਿਉਂਕਿ ਉਸ ਟਾਈਮ ਕਲਚਰ ਦਾ ਪਤਾ ਨਹੀਂ ਸੀ ਸਾਰਿਆਂ ਨੂੰ, ਵੀ ਆਪਾਂ ਸਾਨੂੰ ਲੱਗਿਆ ਆਪਾਂ ਨੋਰਮਲ ਹਿੰਦੂ ਪਰਿਵਾਰ ਹੀ ਨੇ।
ਅੱਛਾ ਜੀ। ਹੂੰ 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 ਮਤਲਬ ਕਿਹੜੀ ਚੀਜ਼ ਤੁਹਾਨੂੰ ਇਨਫਲੂਐਂਸ ਕਰਦੀ ਸੀ ਕਿ ਮੈਂ ਨਾਭੇ ਰਹਿਣਾ, ਜਿੱਥੋਂ ਤੁਸੀਂ ਲੋਕਾਂ ਨੂੰ ਦੱਸਦੇ ਸੀ?
ਮੇਰੇ ਗ੍ਰੈਂਡਫਾਦਰ, ਗ੍ਰੈਂਡਮਦਰ, ਮੇਰੇ ਸਾਰੇ ਪਰਿਵਾਰ ਦੇ ਸਾਰੇ ਮੈਂਬਰ ਸਾਰੇ ਦੱਸਦੇ ਸੀ ਆਪਾਂ ਨਾਭੇ ਰਹਿੰਦੇ, ਮਤਲਬ ਨਾਭੇ 'ਚ ਆਪਾਂ ਸੀਗੇ ਵੀ ਸਾਡੇ ਪੜਦਾਦੇ ਪੜ ਪੜਦਾਦਿਆਂ ਜੀ ਬਾਰੇ, ਹੀਰਾ ਸਿੰਘ ਜੀ ਬਾਰੇ ਅਤੇ ਰਿਪੁਦਮਨ ਸਿੰਘ ਜੀ ਬਾਰੇ ਸਾਰੇ ਚੀਜ਼ਾਂ ਤਾਂ ਦੱਸਦੇ ਸੀ।
ਹੂੰ ਹੂੰ ਜੀ। ਹੂੰ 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 ਹੂੰ
ਵੀ ਪਹਿਲਾਂ ਤਾਂ ਮੇਰਾ ਸੀਗਾ ਕਿ ਵੀ ਨਾਭਾ ਰਹਿਣਾ, ਨਾਭਾ ਨਾਭਾ।
ਹੂੰ
ਪਹਿਲਾਂ ਆਪਣਾ ਪਲਾਨ ਹੁੰਦਾ ਸੀ ਕਿ ਵੀ ਮੰਮਾ ਕਹਿੰਦੇ ਪਏ ਸੀ ਕਿ ਵੀ ਆਪਾਂ ਨਾਭੇ ਜਾ ਕੇ ਕੋਈ ਫਾਰਮ ਹਾਊਸ ਲਵਾਂਗੇ, ਨਾਭੇ ਜਾ ਕੇ ਬਹੁਤ ਵਧੀਆ ਘਰ ਬਾਰ ਬਣਾਵਾਂਗੇ।
ਹੂੰ ਹੂੰ ਹੂੰ
ਮੈਂ ਜਿੱਦ ਕਰਦਾ ਸੀ ਵੀ ਰਹਿਣਾ ਤਾਂ ਹੀਰਾ ਮਹਿਲ 'ਚ ਨਾਭੇ 'ਚ ਰਹਿਣਾ ਤਾਂ ਹੀਰਾ ਮਹਿਲ।
ਹੂੰ ਅੱਛਾ ਜੀ। ਜਦੋਂ ਤੁਹਾਡੇ ਦਾਦਾ ਜੀ ਅ, ਅਕਾਲ ਚਲਾਣਾ ਕਰ ਜਾਂਦੇ ਨੇ, ਹਨਾ, ਤੇ ਉਸ ਸਮੇਂ ਤੁਸੀਂ ਮਾਈਕ ਤੇ ਖੜ ਕੇ ਆਪਣੀ ਦਾਦੀ ਜੀ ਦਾ ਪੱਖ ਲਿਆ ਸੀ ਸਾਰਿਆਂ ਦੇ ਸਾਹਮਣੇ, ਕੀ ਉਸ ਟਾਈਮ ਤੇ ਅਭੇ ਉਹਦੇ ਅ, ਪ੍ਰਤਾਪ ਸਿੰਘ ਨਾਭਾ ਉਹਨਾਂ ਦੇ ਮਨ ਦੇ ਵਿੱਚ ਕੀ ਉਸ ਟਾਈਮ ਤੇ ਆਇਆ ਸੀ ਕਿ ਜਿਹੜਾ ਸਾਰਿਆਂ ਦੇ ਅਗੇਂਸਟ ਇੱਕ ਬੱਚਾ ਇਕੱਲਾ ਖੜਦਾ ਆਪਣੀ ਦਾਦੀ ਵਾਸਤੇ?
ਮੈਂ ਦੇਖ ਰਿਹਾ ਵੀ ਉਹ ਚਿੱਟੇ ਕੱਪੜੇ ਪਾ ਰਹੇ ਨੇ, ਸੱਜ ਨਹੀਂ ਸਕਦੇ ਫੁੱਲ ਵੀ ਜਿੱਦਾਂ ਬਾਕੀ ਲੋਕ ਸਜਦੇ ਨੇ ਉੱਦਾਂ ਸੱਜ ਨਹੀਂ ਸਕਦੇ।
ਹੂੰ ਹੂੰ
ਮੇਰੇ ਦਿਲ 'ਚ ਲੱਗਿਆ ਕਿ ਵੀ ਹੁਣ ਇੱਦਾਂ ਨਹੀਂ ਹੋਣਾ ਚਾਹੀਦਾ, ਕਿ ਜਿੱਦਾਂ ਉਹਨਾਂ ਨੂੰ ਰਹਿਣਾ, ਜਿੱਦਾਂ ਉਹਨਾਂ ਨੇ ਮਤਲਬ ਸੱਜਣਾ ਹੁੰਦਾ, ਜਿੱਦਾਂ ਜਿੱਦਾਂ ਉਹਨਾਂ ਨੇ ਰਹਿਣਾ ਉੱਦਾਂ ਰਹਿ ਸਕਦੇ।
ਹੂੰ ਹੂੰ ਸ਼ੁਰੂ ਤੋਂ ਜਿਵੇਂ ਰਹੇ ਨੇ।
ਹਾਂਜੀ, ਵੀ ਫਿਰ ਆ ਵੀ ਬਿਲਕੁਲ ਵਧੀਆ ਨਹੀਂ ਲੱਗਿਆ ਕਿ ਵੀ ਹਾਂ ਜਿਵੇਂ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਵੀ ਨਾ, ਤੁਸੀਂ ਨੋਰਮਲ ਜੋ ਪਾਉਣਾ ਤੁਸੀਂ ਉਹ ਪਾਓ, ਜਿੱਦਾਂ ਬਾਕੀ ਸਾਰੇ, ਜਿੱਦਾਂ ਮੰਮਾ, ਜਿੱਦਾਂ ਬਾਕੀ ਸਾਰੇ ਔਰਤਾਂ ਆਪਣੇ ਕੱਪੜੇ ਸੱਜ ਰਹੇ, ਮਤਲਬ ਉੱਦਾਂ ਤੁਸੀਂ ਸਜੋ, ਉਹ ਕੋਈ ਟੈਨਸ਼ਨ ਨਹੀਂ।
ਹੂੰ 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 ਹੂੰ
ਜੈਤੋ ਦੇ ਮੋਰਚੇ ਲਈ ਪੂਰੇ ਦੁਨੀਆ ਦੇ, ਅਮਰੀਕੇ ਤੋਂ, ਚਾਈਨਾ ਤੋਂ, ਲੰਡਨ ਤੋਂ, ਪੂਰੇ ਦੁਨੀਆ ਦੇ ਸਿੱਖ ਲੋਕ ਆਏ ਸੀਗੇ ਮੋਰਚਾ ਮੋਰਚੇ 'ਚ ਆਉਣ ਲਈ, ਹਾਂਜੀ, ਫਤਿਹ ਕਰਨ ਲਈ।
ਹੂੰ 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 ਫਤਿਹ ਕਰਵਾਉਣ ਦੇ ਲਈ। ਹੂੰ
ਤਾਂ ਮੋਰਚਾ ਲੱਗਿਆ ਸੀ ਜੈਤੋ ਤੋਂ ਲੈ ਕੇ ਦਿੱਲੀ ਤੱਕ, ਅਤੇ ਸਾਰੇ ਸਿੱਖ ਲੋਕ ਮੋਰਚਾ ਉਹਨਾਂ ਨੇ ਦਿੱਲੀ ਤੱਕ ਮੋਰਚਾ ਕੀਤਾ ਸੀ ਵੀ ਤੁਸੀਂ ਮਹਾਰਾਜਾ ਰਿਪੁਦਮਨ ਸਿੰਘ ਜੀ ਨੂੰ ਜੇਲ੍ਹ 'ਚੋਂ ਵੀ ਬੇਲ, ਹਾਂਜੀ ਹਾਂਜੀ।
ਆਪਾਂ ਰਿਹਾ ਕਰਵਾ ਕੇ ਲਿਆਣਾ। ਹੂੰ
ਤਾਂ ਫਿਰ ਵਿੱਚ ਬਹੁਤ ਜ਼ਿਆਦਾ ਜ਼ੁਲਮ ਹੋਏ ਵੀ ਜੇ ਤੁਸੀਂ ਹਿਸਟਰੀ ਦੇ ਵਿੱਚ ਜਾਓਗੇ, ਹੋਰ ਦੇਖੋਗੇ, ਤਾਂ ਉਸ 'ਚੋਂ ਪਤਾ ਲੱਗੂਗਾ ਕਿ ਵੀ ਬਹੁਤ ਜ਼ਿਆਦਾ ਜ਼ੁਲਮ ਹੋਏ।
ਹੂੰ। ਕਿ ਬਹੁਤ ਸ਼ਹੀਦੀਆਂ ਜਿਹੜੀਆਂ ਹੋਈਆਂ, ਬਹੁਤ ਵੱਡੇ ਲੈਵਲ ਤੇ ਹੋਈਆਂ, ਬਹੁਤ ਉਹ ਬਹੁਤ ਔਖਾ ਆ ਉਹ ਚੀਜ਼।
ਹਾਂਜੀ, ਸ਼ਹੀਦੀ ਸ਼ ਬਹੁਤ ਹੋਈ। ਹਾਂਜੀ, ਬਹੁਤ ਵੱਡੇ ਲੈਵਲ ਨਾਭਾ ਜੇਲ੍ਹ 'ਚ, ਹੋਰ ਵੀ ਬਹੁਤਾਂ ਜਗ੍ਹਾਵਾਂ 'ਤੇ।
ਹੂੰ।
ਆਪਾਂ ਪੀ ਪੀ ਐਸ 'ਚ, ਸੀਨੀਅਰ ਸਕੂਲ 'ਚ ਆਪਾਂ ਉਹ ਕੀਤਾ ਸੀ ਵੀ ਥੋੜ੍ਹੇ ਟਾਈਮ ਉਸ ਤੋਂ ਪਹਿਲਾਂ ਥੋੜ੍ਹੇ ਟਾਈਮ ਤੋਂ ਆਪਾਂ ਜਿੰਨੇ ਵੀ ਸ਼ਹੀਦ ਸੀਗੇ ਉਹਨਾਂ ਦੇ ਪਰਿਵਾਰ ਜਾਂ ਫਿਰ ਜਿੰਨੇ ਵੀ ਲੋਕ ਸੀਗੇ ਜਿਹੜੇ ਮੋਰਚੇ 'ਚ ਹਿੱਸਾ, ਜਿੰਨੇ ਵੀ ਪਰਿਵਾਰ ਸੀਗੇ ਜਿਨ੍ਹਾਂ ਦੇ ਪੂਰਵਜਾਂ ਨੇ ਮੋਰਚੇ 'ਚ ਹਿੱਸਾ ਲਿੱਤਾ, ਉਹਨਾਂ ਦੇ ਨਾਂ ਲਿਖੇ, ਉਹਨਾਂ ਦਾ ਨੰਬਰ, ਨਾਮ, ਸਾਰਾ ਪਤਾ ਵਗੈਰਾ ਸਭ ਕੁਝ ਕਰਕੇ ਉਹਨਾਂ ਨੂੰ ਫਿਰ ਬੁਲਾਇਆ ਆਪਾਂ ਸੀਨੀਅਰ ਸਕੂਲ 'ਚ।
ਹੂੰ। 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 ਹਾਂਜੀ ਹਾਂਜੀ ਜੀ। ਹੂੰ। ਹੂੰ। ਜੀ।
ਦੋ ਦਿਨ ਫੰਕਸ਼ਨ ਚੱਲਿਆ ਪੂਰਾ ਵਧੀਆ।
ਹੂੰ।
ਆਪਾਂ ਉਹਨਾਂ ਨੂੰ ਸਨਮਾਨ ਕੀਤਾ, ਉਹਨਾਂ ਨੂੰ ਮੈਡਲਸ ਦਿੱਤੇ ਗਏ ਸਪੈਸ਼ਲੀ ਨਾਭਾ ਰਿਆਸਤ ਦੇ, ਅਤੇ ਸਰਟੀਫਿਕੇਟ ਦਿੱਤੇ ਗਏ ਅਤੇ ਵੀ ਬਹੁਤ ਵਧੀਆ ਫੰਕਸ਼ਨ ਰਿਹਾ।
ਹੂੰ। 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 ਮਤਲਬ ਜੋ ਗੱਲਾਂ ਮੈਂ ਹੁਣ ਤੱਕ ਸੁਣੀਆਂ, ਕਿਤੇ ਨਾ ਕਿਤੇ ਉਹ ਗੱਲਾਂ ਸਾਰੀਆਂ ਸਹੀ ਨੇ ਕਿ ਅਭਿਉਦੇ ਦਾ ਜਿਹੜਾ ਝੁਕਾਅ ਹੈ ਆਪਣੇ ਪਰਿਵਾਰ ਵੱਲ, ਨਾਭੇ ਵੱਲ, ਇੱਕ ਅਲੱਗ ਲੈਵਲ ਤੇ ਹੈ। ਤੇ ਮੈਂ ਤੁਹਾਡੇ ਸ਼ੌਂਕਾਂ ਬਾਰੇ ਵੀ ਬਹੁਤ ਕੁਝ ਸੁਣਿਆ। <laughs>
ਘੋੜਿਆਂ ਦਾ ਬਹੁਤ ਹੈ ਜੀ, ਘੋੜਿਆਂ ਦਾ ਹੋ ਗਿਆ, ਗੱਡੀਆਂ ਦਾ ਤਾਂ ਚਲੋ ਥੋੜ੍ਹਾ ਬਹੁਤਾ ਰਹਿੰਦਾ, ਅਸਲਿਆਂ ਦਾ, ਘੋੜਿਆਂ ਦਾ ਵੀ।
ਘੋੜਿਆਂ ਦਾ ਸ਼ੌਂਕ। ਹਾਂਜੀ। ਹੂੰ।
ਹਜੇ ਆਪਾਂ ਨਾਭੇ ਮੰਡੀ ਤੋਂ ਇੱਕ ਬਸ਼ੇਰਾ ਲਿੱਤਾ ਫੁੱਲ ਬਲੈਕ, ਅਤੇ ਆਪਣੇ ਕੋਲ ਪਹਿਲਾਂ ਮਤਲਬ ਟੋਟਲ ਤਿੰਨ ਘੋੜੇ ਨੇ, ਇੱਕ ਘੋੜੀ, ਦੋ ਘੋੜੇ, ਅਤੇ ਵੀ ਦੋ ਜਿਹੜੇ ਇੱਕ ਮੇਲ ਹੈ, ਇੱਕ ਫੀਮੇਲ ਹੈ, ਉਹ ਫੋਰਵਰਡ ਨੇ, ਬਾਕੀ ਮਾਰਵਾੜੀ।
ਅੱਛਾ ਜੀ। ਜੀ। ਹੂੰ। ਜੀ। ਜੀ। ਹੂੰ। ਨਾਭਾ ਰਿਆਸਤ ਦੀ ਜਦੋਂ ਅ, ਪੰਜਾਬ ਦੀ ਨਾਭਾ ਰਿਆਸਤ ਦੀ ਗੱਲ ਹੁੰਦੀ ਹੈ ਨਾ, ਬਹੁਤ ਸਾਰੀਆਂ ਚੀਜ਼ਾਂ ਅ, ਜੋ ਨੇ ਨਾਭਾ ਰਿਆਸਤ ਦੀ ਝੋਲੀ ਦੇ ਵਿੱਚ ਨੇ। ਬਹੁਤ ਵੱਡਾ ਅਮੀਰ ਇਤਿਹਾਸ ਹੈ ਨਾਭਾ ਰਿਆਸਤ ਦਾ। ਇੱਥੇ ਦੇ ਜੋ ਅ, ਰਾਜੇ ਹੋਏ ਨੇ, ਰਾਜਾ ਹੀਰਾ ਸਿੰਘ ਜੀ, ਇੱਥੇ ਅ, ਜੋ ਮਹਾਰਾਜ ਰਿਪੁਦਮਨ ਸਿੰਘ ਜੀ, ਮਹਾਰਾਜ ਪ੍ਰਤਾਪ ਸਿੰਘ ਜੀ, ਬਹੁਤ ਕੁਝ ਉਹਨਾਂ ਦਾ ਕਹਿ ਲਓ ਯੋਗਦਾਨ ਰਿਹਾ ਪੰਜਾਬ ਦੇ ਲਈ, ਪੰਜਾਬ ਦੇ ਇਤਿਹਾਸ ਦੇ ਲਈ, ਸਿੱਖ ਇਤਿਹਾਸ ਦੇ ਲਈ। ਤਾਂ ਉਹਨਾਂ ਤੋਂ ਬਾਅਦ ਹੁਣ ਅ, ਜੋ ਹੈ ਸਾਡੇ ਨਾਲ ਮੌਜੂਦ ਨੇ ਉਦੇ ਪ੍ਰਤਾਪ ਸਿੰਘ ਜੀ, ਅ, ਅਭਿਉਦੇ ਪ੍ਰਤਾਪ ਸਿੰਘ ਜੀ।
ਅਭੀ ਉਹਦੇ
ਪਹਿਲਾਂ ਤਾਂ ਨਾਮ ਹੀ ਬਹੁਤ ਸੋਹਣਾ ਆ ਤੇ ਅ, ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਨਾਲ ਉਹ ਹੈਗੇ ਨੇ, ਨਾਭਾ ਰਿਆਸਤ ਦੇ ਜੋ ਮਹਾਰਾਜੇ ਸੀ ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਨੇ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ
ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਤੇ ਅ, ਬਹੁਤ ਸਾਰੀਆਂ ਗੱਲਾਂ ਅ, ਅਭੈ ਮੈਂ ਤੁਹਾਡੇ ਬਾਰੇ ਸੁਣੀਆਂ ਕਿ ਬਹੁਤ ਕੁਛ ਤੁਹਾਡੀ ਅ, ਹਨਾ ਛੋਟੇ ਹੁੰਦਿਆਂ ਤੋਂ ਲੈ ਕੇ ਇੱਕ ਖਿੱਚ ਸੀਗੀ ਨਾਭਾ ਨੂੰ ਲੈ ਕੇ।
ਹਾਂਜੀ। ਹਾਂਜੀ, ਨਾਭੇ ਨੂੰ ਲੈ ਕੇ।
ਤੇ ਮੈਂ ਦੱਸਣਾ ਚਾਹੂੰਗੀ ਪਹਿਲਾਂ ਕਿ ਅ, ਨਾਮ ਦੇ ਨਾਲ ਵੀ ਨਾਭਾ ਲਗਾਉਂਦੇ ਨੇ, ਅਭੇ ਉਦੇ ਪ੍ਰਤਾਪ ਸਿੰਘ ਨਾਭਾ।
ਨਾਭਾ।
ਤੇ ਇੱਕ ਛੋਟੇ ਜਿਹੇ ਬੱਚੇ ਦੇ ਆਪਣੇ ਤੌਰ ਤੇ ਇੰਨੀਆਂ ਸਾਰੀਆਂ ਪਹਿਲ ਕਰਨੀਆਂ ਬਹੁਤ ਮਾਇਨੇ ਰਖਾਉਂਦੀਆਂ ਨੇ।
ਹਾਂਜੀ।
ਤਾਂ ਅ, ਕੀ ਛੋਟੇ ਜਿਹੇ ਉਹਦੇ ਦੇ ਦਿਮਾਗ ਦੇ ਵਿੱਚ ਕੀ ਕੁਝ ਆਉਂਦਾ ਸੀ?
ਪਹਿਲਾਂ ਨਾ ਜਦੋਂ ਛੋਟਾ ਸੀਗਾ ਮੈਂ, ਮੰਨ ਲਓ ਵੀ ਤਿੰਨ ਚਾਰ, ਢਾਈ ਤਿੰਨ, ਤਿੰਨ ਜਾਂ ਚਾਰ ਸਾਲ ਦਾ, ਉਸ ਟਾਈਮ ਨਾ ਕੋਈ ਵੀ ਪੁੱਛਦਾ ਸੀ ਵੀ ਕਿੱਥੇ ਰਹਿੰਦੇ ਹੋ, ਕੀ ਕੁਝ, ਮੈਂ ਕਹਿੰਦਾ ਨਾਭੇ ਰਹਿੰਦਾ, ਨਾਭੇ ਰਹਿੰਦਾ।
ਹਾਂਜੀ। ਹਾਂਜੀ। ਹੂੰ। ਹੂੰ।
ਪਹਿਲਾਂ ਫਿਰ ਕੇਸ ਕਤਲ ਨਹੀਂ ਕਰਾਉਂਦਾ ਸੀ ਮੈਂ, ਤਾਂ ਵੀ ਲੰਬੇ ਲੰਬੇ ਬਾਲ ਹੁੰਦੇ ਸੀਗੇ, ਮੰਮਾ ਉਹ ਰਬੜ ਬੈਂਡ ਵਗੈਰਾ ਬੰਨ੍ਹ ਕੇ ਭੇਜ ਦਿੰਦੇ ਸੀ।
ਹੂੰ। ਹੂੰ। ਹੂੰ।
ਬਟ ਉਸ ਟਾਈਮ ਨਾ ਪਹਿਲਾਂ ਲੋਕ ਚਿੜਾਉਂਦੇ ਬਹੁਤ ਸੀਗੇ ਵੀ ਲੜਕੀ ਲੜਕੀ, ਕਿਉਂਕਿ ਉਸ ਟਾਈਮ ਕਲਚਰ ਦਾ ਪਤਾ ਨਹੀਂ ਸੀ ਸਾਰਿਆਂ ਨੂੰ, ਵੀ ਆਪਾਂ ਸਾਨੂੰ ਲੱਗਿਆ ਆਪਾਂ ਨੋਰਮਲ ਹਿੰਦੂ ਪਰਿਵਾਰ ਹੀ, ਬਟ ਫਿਰ ਆਹ ਸਭ ਬਹੁਤ ਫੇਸ ਕਰਨਾ ਪਿਆ।
ਅੱਛਾ ਜੀ। ਹੂੰ ਹੂੰ ਹੂੰ। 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 ਤੇ ਜਦੋਂ ਤੁਸੀਂ ਅ, ਦਿੱਲੀ ਰਹਿੰਦੇ ਸੀ, ਜਦੋਂ ਤੁਹਾਡੇ ਮਨ ਦੇ ਵਿੱਚ ਅ, ਇਹ ਚੀਜ਼ ਆਈ, ਜਦੋਂ ਤੁਸੀਂ ਲੋਕਾਂ ਨੂੰ ਦੱਸਣ ਲੱਗੇ ਕਿ ਮੈਂ ਨਾਭਾ ਰਹਿੰਦਾ ਹਾਂ, ਮੈਂ ਨਾਭਾ ਤੋਂ ਹਾਂ, ਤਾਂ ਕਿਹੜੀ ਉਹ ਚੀਜ਼ ਤੁਹਾਨੂੰ ਅ, ਨਜ਼ਰ ਆਉਂਦੀ ਸੀ ਜਾਂ ਅੱਖਾਂ ਦੇ ਅੱਗੇ ਦਿਮਾਗ ਦੇ ਵਿੱਚੋਂ ਕਿਹੜੀ ਚੀਜ਼ ਆਉਂਦੀ ਸੀ ਜਦੋਂ ਤੁਹਾਨੂੰ ਪਤਾ ਸੀ ਕਿ ਮੈਂ ਨਾਭੇ ਰਹਿੰਦਾ?
ਹਾਂਜੀ। ਸਮਝਿਆ ਨਹੀਂ।
ਮਤਲਬ ਕਿਹੜੀ ਚੀਜ਼ ਤੁਹਾਨੂੰ ਇਨਫਲੂਐਂਸ ਕਰਦੀ ਸੀ ਕਿ ਮੈਂ ਨਾਭੇ ਰਹਿੰਦਾ, ਜਿੱਥੋਂ ਤੁਸੀਂ ਲੋਕਾਂ ਨੂੰ ਦੱਸਦੇ ਸੀ?
ਅੱਛਾ ਜੀ। ਇੱਕ ਤਾਂ ਨਾ ਪਰਿਵਾਰ, ਮੇਰੇ ਗ੍ਰੈਂਡ ਮੇਰੇ ਗ੍ਰੈਂਡਫਾਦਰ, ਗ੍ਰੈਂਡਮਦਰ, ਮੇਰੇ ਸਾਰੇ ਪਰਿਵਾਰ ਦੇ ਸਾਰੇ ਮੈਂਬਰ ਸਾਰੇ ਦੱਸਦੇ ਸੀ ਆਪਾਂ ਨਾਭੇ ਰਹਿੰਦੇ, ਮਤਲਬ ਨਾਭੇ 'ਚ ਆਪਾਂ ਸੀਗੇ ਵੀ ਸਾਡੇ ਪੜਦਾਦੇ ਪੜ ਪੜਦਾਦਿਆਂ ਜੀ ਬਾਰੇ, ਹੀਰਾ ਸਿੰਘ ਜੀ ਬਾਰੇ, ਰਿਪੁਦਮਨ ਸਿੰਘ ਜੀ ਬਾਰੇ, ਸਾਰੇ ਚੀਜ਼ਾਂ ਤਾਂ ਦੱਸਦੇ ਸੀ।
ਹੂੰ। ਹੂੰ। ਜੀ। ਹੂੰ। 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 ਹੂੰ।
ਵੀ ਪਹਿਲਾਂ ਤੋਂ ਹੀ ਮੇਰਾ ਸੀਗਾ ਕਿ ਵੀ ਨਾਭਾ ਰਹਿਣਾ, ਨਾਭਾ ਨਾਭਾ।
ਹੂੰ।
ਪਹਿਲਾਂ ਆਪਣਾ ਪਲਾਨ ਹੁੰਦਾ ਸੀ ਕਿ ਵੀ ਮੰਮਾ ਕਹਿੰਦੇ ਪਏ ਸੀ ਕਿ ਵੀ ਆਪਾਂ ਨਾਭੇ ਜਾ ਕੇ ਕੋਈ ਫਾਰਮ ਹਾਊਸ ਲਵਾਂਗੇ, ਨਾਭੇ ਜਾ ਕੇ ਬਹੁਤ ਵਧੀਆ ਘਰ ਬਾਰ ਬਣਾਵਾਂਗੇ।
ਹੂੰ। ਹੂੰ। ਹੂੰ।
ਉਹ ਮੈਂ ਜਿੱਦ ਕਰਦਾ ਸੀ ਵੀ ਰਹਿਣਾ ਤਾਂ ਹੀਰਾ ਮਹਿਲ 'ਚ ਹੈ, ਨਾਭੇ 'ਚ ਰਹਿਣਾ ਤਾਂ ਹੀਰਾ ਮਹਿਲ 'ਚ।
ਹੂੰ। ਅੱਛਾ ਜੀ। ਜੀ।
ਹਾਂਜੀ।
ਤੇ ਅ, ਤੁਹਾਡੇ ਪੁਰਖਿਆਂ ਬਾਰੇ ਤੁਹਾਨੂੰ ਹਨਾ ਕਾਫੀ ਕੁਝ ਪਤਾ ਆ ਤੇ ਤੁਹਾਡਾ ਝੁਕਾਅ ਸ਼ੁਰੂ ਤੋਂ ਆਪਣੇ ਪਰਿਵਾਰ ਵੱਲ ਕਾਫੀ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਤੇ ਇੱਕ ਚੀਜ਼ ਬੜੀ ਖਾਸ ਹੈ ਤੁਹਾਡੇ ਪਰਿਵਾਰ ਦੇ ਨਾਲ ਜੁੜੀ ਹੋਈ ਕਿ ਜਦੋਂ ਜੈਤੋ ਦਾ ਮੋਰਚਾ ਲੱਗਿਆ ਸੀ ਨਾ, ਤੁਹਾਡੇ ਅਹ, ਪੁਰਖੇ, ਤੁਹਾਡੇ ਦਾਦੇ ਪੜਦਾਦਿਆਂ ਦੇ ਵਿੱਚੋਂ ਰਿਪੁਦਮਨ ਸਿੰਘ, ਮਹਾਰਾਜ ਰਿਪੁਦਮਨ ਸਿੰਘ, ਜਦੋਂ ਉਹਨਾਂ ਨੂੰ ਅਰੈਸਟ ਕਰਕੇ ਲੈ ਕੇ ਗਏ ਸੀ ਤਾਂ ਉਹਨਾਂ ਨੇ ਕਾਲੀ ਦਸਤਾਰ ਸਜਾਈ ਸੀ ਤੇ ਕਲਗੀਆਂ ਲਾਈਆਂ ਹੋਈਆਂ ਸੀ।
ਹਾਂਜੀ। ਹਾਂਜੀ। ਰਿਪੁਦਮਨ ਸਿੰਘ ਜੀ। ਹਾਂਜੀ।
ਤੇ ਅੱਜ ਤੁਸੀਂ ਵੀ ਸਾਡੇ ਨਾਲ ਉਸੇ ਕਾਲੀ ਦਸਤਾਰ ਦੇ ਵਿੱਚ ਬੈਠੇ ਹੋ, ਤਾਂ ਕਿੰਨੀ ਕੁ ਮਤਲਬ ਖੁਸ਼ੀ ਹੁੰਦੀ ਹੈ ਉਹ ਚੀਜ਼ਾਂ ਦੇਖ ਕੇ ਕਿ ਉਹ ਸ਼ੁਰੂਆਤ, ਉਹ ਲੈਗੇਸੀ ਤੁਹਾਡੇ ਪਰਿਵਾਰ ਦੇ ਨਾਲ ਜੁੜੀ ਹੋਈ ਹੈ?
ਹਾਂਜੀ। ਖੁਸ਼ੀ ਤਾਂ ਬਹੁਤ ਹੁੰਦੀ ਹੈ ਵੀ ਪਹਿਲਾਂ ਮੈਂ ਹਿਸਟਰੀ ਦੇਖਦਾ ਕਿ ਵੀ ਆਪਣੇ ਪਰਿਵਾਰ ਦੀ ਹਿਸਟਰੀ ਕਿੰਨੀ ਵੱਡੀ ਹੈ, ਵੀ ਪੰਜਾਬ 'ਚ ਬਹੁਤ ਹਿਸਟਰੀਆਂ ਨੇ, ਬਟ ਨਾਭਾ ਰਿਆਸਤ, ਨਾਭੇ ਦੀ ਹਿਸਟਰੀ ਤੋਂ ਵੱਡੀ ਮੈਨੂੰ ਅੱਜ ਤੱਕ ਕੋਈ ਹਿਸਟਰੀ ਨਹੀਂ ਲੱਗੀ ਵੀ ਪੰਜਾਬ 'ਚ।
ਹੂੰ। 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 ਹੂੰ, ਜੀ। ਧਾਰਮਿਕ ਅ, ਤੌਰ ਤੇ, ਹਾਂਜੀ।
ਹਾਂਜੀ, ਧਾਰਮਿਕ ਵੀ ਲੋਕ ਮਹਾਰਾਜਾ ਹੀਰਾ ਸਿੰਘ ਜੀ ਨੂੰ ਧਰਮੀ ਰਾਜਿਆਂ ਦੇ ਨਾਂ ਨਾਲ ਬੋਲਦੇ ਸੀ ਵੀ ਹੀਰਾ ਸਿੰਘ ਜੀ ਧਰਮੀ ਰਾਜੇ ਨੇ।
ਹੂੰ। ਬਿਲਕੁਲ। ਹੂੰ।
ਤਾਂ ਫਿਰ ਉਸ ਟਾਈਮ ਨਾ ਵੀ ਵੈਸੇ ਉਹਨਾਂ ਨੂੰ ਰਾ ਰਾਜਗੱਦੀ ਦੇਣ ਤੋਂ ਪਹਿਲਾਂ ਉਹਨਾਂ ਦਾ ਪਿੰਡ ਸੀਗਾ ਬਦਰੁਖਾ, ਇੱਥੇ ਥੋੜ੍ਹਾ ਦੂਰ ਹੈ ਇੱਥੋਂ।
ਹੂੰ ਹਾਂਜੀ। ਹਾਂਜੀ।
ਫਿਰ ਅੰਗਰੇਜ਼ ਲੋਕ ਮਹਾਰਾਜਾ ਹੀਰਾ ਸਿੰਘ ਜੀ ਨੂੰ ਬਦਰੁਖੇ ਤੋਂ ਨਾਭੇ ਲੈ ਕੇ ਆਏ ਅਤੇ ਰਾਜਗੱਦੀ ਦਿੱਤੀ।
ਹੂੰ ਹੂੰ
ਉਸ ਤੋਂ ਬਾਅਦ ਬਹੁਤ ਵਧੀਆ ਰੋਲ ਰਿਹਾ ਜੀ, ਬਹੁਤ ਸਕਸੈਸਫੁਲ ਰਾਜੇ ਸੀ ਆਪਣੀ ਲਾਈਫ 'ਚ।
ਜੀ। ਹੂੰ
ਫਿਰ ਉਹਨਾਂ ਦੇ ਬੇਟੇ ਸੀਗੇ ਮਹਾਰਾਜਾ ਰਿਪੁਦਮਨ ਸਿੰਘ ਜੀ, ਜਿਨ੍ਹਾਂ ਉੱਤੇ ਜੈਤੋ ਦਾ ਮੋਰਚਾ ਲੱਗਿਆ ਸੀ।
ਹੂੰ ਹੂੰ
ਅਤੇ ਜੇ ਆਪਾਂ ਉਹਨਾਂ ਦੀ ਗੱਲ ਕਰੀਏ ਤਾਂ ਫਿਰ ਰਿਪੁਦਮਨ ਸਿੰਘ ਜੀ, ਉਹਨਾਂ ਨੇ ਵੀ, ਉਹ ਵੀ ਬਹੁਤ ਸਕਸੈਸਫੁਲ ਸੀਗੇ, ਬਟ ਉਹ ਅੰਗਰੇਜ਼ਾਂ ਦੇ ਮਤਲਬ ਸਖਤ ਖਿਲਾਫ ਸੀ, ਮਤਲਬ ਪੂਰੇ ਖਿਲਾਫ ਸੀਗੇ ਅੰਗਰੇਜ਼ਾਂ ਦੇ ਕਿ ਵੀ ਅੰਗਰੇਜ਼ ਰਾਜ ਨਹੀਂ ਚੱਲਣਾ।
ਹੂੰ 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 ਹੂੰ
ਉਹਨਾਂ ਨੇ ਬਹੁਤ ਰੂਲ ਬਣਾਏ ਸੀਗੇ ਜਿਹੜੇ ਅੰਗਰੇਜ਼ ਹਕੂਮਤ, ਜਿਹੜਾ ਉਹਨਾਂ ਦਾ ਰਾਜ ਸੀ, ਉਹਨਾਂ ਨੂੰ ਤੋੜ ਸਕਦਾ ਸੀਗਾ।
ਹੂੰ ਹੂੰ
ਬਹੁਤ ਇਹ ਜਿਹੇ ਰੂਲ ਵਗੈਰਾ ਬਣਾਏ ਸੀ, ਤਾਂ ਕਰਕੇ ਅੰਗਰੇਜ਼ ਲੋਕ, ਗੋਰੇ ਲੋਕ ਉਹਨਾਂ ਤੋਂ ਤੰਗ ਆ ਗਏ।
ਹੂੰ ਜੀ।
ਫਿਰ ਉਹਨਾਂ ਨੇ ਡਿਸਾਈਡ ਕੀਤਾ ਕਿ ਵੀ ਮਹਾਰਾਜਾ ਰਿਪੁਦਮਨ ਸਿੰਘ ਜੀ ਨੂੰ ਉਸ ਟਾਈਮ ਦੇ ਸਭ ਤੋਂ ਖਤਰਨਾਕ ਜੇਲ੍ਹ ਕੋਡੀ ਕਨਾਲ ਕਾਲ, ਜਿਹਨੂੰ ਆਪਾਂ ਕਾਲਾ ਪਾਣੀ ਕਹਿੰਦੇ ਹਾਂ, ਹਾਂਜੀ, ਉਸ ਜੇਲ੍ਹ 'ਚ ਭੇਜਣ ਦਾ ਇਹਨਾਂ ਨੇ ਫੈਸਲਾ ਕੀਤਾ ਕਿ ਵੀ ਇਹਨਾਂ ਨੂੰ ਮਹਿਲ, ਹੀਰਾ ਮਹਿਲ ਨਾਭੇ ਤੋਂ ਗ੍ਰਿਫਤਾਰ ਕਰਕੇ ਕੋਡੀ ਕਨਾਲ ਲੈ ਜਾਣਾ।
ਹੂੰ ਕਾਲਾ ਪਾਣੀ। ਹੂੰ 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 ਹੂੰ
ਫਿਰ ਫੋਟੋਆਂ ਵੀ ਹੈਗੀਆਂ ਆਪਣੇ ਕੋਲੇ ਬਹੁਤ, ਹੋਰ ਵੀ ਬਹੁਤ, ਕੀ ਕਹਿੰਦੇ ਆਪਾਂ, ਫੋਟੋਜ਼, ਪੇਂਟਿੰਗ ਸਭ ਕੁਝ ਹੈਗੀ ਆ ਕਿ ਵੀ ਅੰਗਰੇਜ਼ਾਂ ਨੇ ਪੂਰੇ ਹੀਰਾ ਮਹਿਲ, ਜਿੱਥੇ ਆਪਾਂ ਹਜੇ ਬੈਠੇ ਹਾਂ, ਹੀਰਾ ਮਹਿਲ ਨੂੰ ਪੂਰਾ ਸਰਾਊਂਡ ਕਰ ਕਰ ਦਿੱਤਾ ਸੀ ਅਤੇ ਵੀ ਰਿਪੁਦਮਨ ਸਿੰਘ ਜੀ ਨੂੰ ਬੁਲਾਇਆ ਕਿ ਵੀ ਆਓ।
ਹੂੰ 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 ਹੂੰ
ਪਹਿਲਾਂ ਤਾਂ ਉੱਪਰ ਆਉਣ ਲੱਗੇ ਕਿ ਵੀ ਅਸੀਂ ਤੁਹਾਨੂੰ ਫੜ ਕੇ ਲੈ ਜਾਈਏ ਜੇਲ੍ਹ ਵਗੈਰਾ, ਬਟ ਫਿਰ ਉਹ ਕਹਿੰਦੇ ਕਿ ਵੀ ਰੁਕ ਜਾਓ ਦੋ ਮਿੰਟ।
ਹੂੰ ਹੂੰ
ਉਹ ਅੰਦਰ ਗਏ, ਉਹਨਾਂ ਨੇ ਆਪਣੀ ਕਾਲੀ ਦਸਤਾਰ ਸਜਾਈ, ਕਲਗੀ ਵਗੈਰਾ ਲਾ ਕੇ ਫਿਰ ਉਹ ਆਪੇ ਗ੍ਰਿਫਤਾਰ ਹੋ ਕੇ ਗਏ।
ਹੂੰ ਹੂੰ
ਵੀ ਜੇਲ੍ਹ ਜਾਣ ਤੋਂ ਬਾਅਦ ਮੇਨ ਜੈਤੋ ਦਾ ਮੋਰਚਾ ਲੱਗਿਆ।
ਹੂੰ
ਉਸ ਦੇ ਵਿੱਚ ਵੀ ਪਹਿਲਾਂ ਸਾਨੂੰ ਪਤਾ ਨਹੀਂ ਸੀ ਕਿ ਵੀ ਜੈਤੋ ਦਾ ਮੋਰਚਾ ਕਿੰਨਾ ਵੱਡਾ ਹੋਣਾ, ਸਾਨੂੰ ਲੱਗਿਆ ਵੀ ਓਨਾ ਵੱਡਾ ਨਹੀਂ ਹੋਣਾ ਜਾਂ ਫਿਰ ਓਨਾ ਉਹ ਨਹੀਂ ਹੋਣਾ।
ਹੂੰ ਹੂੰ
ਫਿਰ ਬਾਅਦ 'ਚ ਸਾਨੂੰ ਪਤਾ ਲੱਗਿਆ ਕਿ ਵੀ ਜੈਤੋ ਦੇ ਮੋਰਚੇ ਲਈ ਪੂਰੇ ਦੁਨੀਆ ਦੇ, ਅਮਰੀਕੇ ਤੋਂ, ਚਾਈਨਾ ਤੋਂ, ਲੰਡਨ ਤੋਂ, ਪੂਰੇ ਦੁਨੀਆ ਦੇ ਸਿੱਖ ਲੋਕ ਆਏ ਸੀਗੇ ਮੋਰਚਾ ਮੋਰਚੇ 'ਚ ਆਉਣ ਲਈ, ਹਾਂਜੀ, ਫਤਿਹ ਕਰਨ।
ਹੂੰ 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 ਫਤਿਹ ਕਰਵਾਉਣ ਦੇ ਲਈ। ਹੂੰ
ਤਾਂ ਮੋਰ ਮੋਰਚਾ ਲੱਗਿਆ ਸੀ ਜੈਤੋ ਤੋਂ ਲੈ ਕੇ ਦਿੱਲੀ ਤੱਕ, ਅਤੇ ਸਾਰੇ ਸਿੱਖ ਲੋਕ ਮੋਰਚਾ, ਉਹਨਾਂ ਨੇ ਦਿੱਲੀ ਤੱਕ ਮੋਰਚਾ ਕੀਤਾ ਸੀ ਵੀ ਤੁਸੀਂ ਮਹਾਰਾਜਾ ਰਿਪੁਦਮਨ ਸਿੰਘ ਜੀ ਨੂੰ ਜੇਲ੍ਹ 'ਚੋਂ ਵੀ ਬੇਲ, ਹਾਂਜੀ ਹਾਂਜੀ।
ਆਪਾਂ ਰਿਹਾ ਕਰਵਾ ਕੇ ਲਿਆਣਾ। ਹੂੰ
ਤਾਂ ਫਿਰ ਵਿੱਚ ਬਹੁਤ ਜ਼ਿਆਦਾ ਜ਼ੁਲਮ ਹੋਏ, ਵੀ ਜੇ ਤੁਸੀਂ ਹਿਸਟਰੀ ਦੇ ਵਿੱਚ ਜਾਓਗੇ, ਹੋਰ ਦੇਖੋਗੇ, ਤਾਂ ਉਸ 'ਚ ਪਤਾ ਲੱਗੂਗਾ ਕਿ ਵੀ ਬਹੁਤ ਜ਼ਿਆਦਾ ਜ਼ੁਲਮ ਹੋਏ।
ਹੂੰ ਕਿ ਬਹੁਤ ਸ਼ਹੀਦੀਆਂ ਜਿਹੜੀਆਂ ਹੋਈਆਂ, ਬਹੁਤ ਵੱਡੇ ਲੈਵਲ ਤੇ ਹੋਈਆਂ, ਬਹੁਤ ਉਹ ਬਹੁਤ ਔਖਾ ਆ ਉਹ ਚੀਜ਼।
ਹਾਂਜੀ, ਸ਼ਹੀਦੀ ਸ਼ ਬਹੁਤ ਹੋਈ, ਹਾਂਜੀ, ਬਹੁਤ ਵੱਡੇ ਲੈਵਲ 'ਤੇ ਨਾਭਾ ਜੇਲ੍ਹ 'ਚ, ਹੋਰ ਵੀ ਬਹੁਤਾਂ ਜਗ੍ਹਾਵਾਂ 'ਚ।
ਹੂੰ ਤੇ ਜੀ ਜੀ ਜੀ
ਹੁਣ ਜਿੱਦਾਂ ਫਿਰ ਚਲੋ ਮਹਾਰਾਜਾ ਰਿਪੁਦਮਨ ਸਿੰਘ ਜੀ ਨੂੰ ਪਤਾ ਵੀ ਨਹੀਂ ਸੀ ਕਿ ਵੀ ਉਹਨਾਂ ਦੇ ਪਿੱਛੇ ਇੰਨੇ ਲੋਕ, ਹਾਂਜੀ।
ਹੂੰ ਪੂਰੀ ਰਿਆਸਤ ਖੜੀ ਇੰਨੇ ਲੋਕ ਨੇ।
ਇੱਕ ਵਾਰ ਕੀ ਹੋਇਆ ਵੀ ਕੁਛ ਢਾਈ ਦੋ ਢਾਈ ਸਾਲ ਪਹਿਲਾਂ ਆਪਾਂ ਪੀ ਪੀ ਐਸ 'ਚ, ਸੀਨੀਅਰ ਸਕੂਲ 'ਚ ਆਪਾਂ ਉਹ ਕੀਤਾ ਸੀ ਵੀ
ਹੂੰ ਹੂੰ
ਥੋੜ੍ਹੇ ਟਾਈਮ ਉਸ ਤੋਂ ਪਹਿਲਾਂ ਥੋੜ੍ਹੇ ਟਾਈਮ ਤੋਂ ਆਪਾਂ ਜਿੰਨੇ ਵੀ ਸ਼ਹੀਦ ਸੀਗੇ ਉਹਨਾਂ ਦੇ ਪਰਿਵਾਰ ਜਾਂ ਫਿਰ ਜਿੰਨੇ ਵੀ ਲੋਕ ਸੀਗੇ ਜਿਹੜੇ ਮੋਰਚੇ 'ਚ ਹਿੱਸਾ, ਜਿੰਨੇ ਵੀ ਪਰਿਵਾਰ ਸੀਗੇ ਜਿਨ੍ਹਾਂ ਦੇ ਪੂਰਵਜਾਂ ਨੇ ਮੋਰਚੇ 'ਚ ਹਿੱਸਾ ਲਿੱਤਾ, ਉਹਨਾਂ ਦੇ ਨਾਂ ਲਿਖੇ, ਉਹਨਾਂ ਦਾ ਨੰਬਰ, ਨਾਮ, ਸਾਰਾ ਪਤਾ ਵਗੈਰਾ ਸਭ ਕੁਝ ਕਰਕੇ ਉਹਨਾਂ ਨੂੰ ਫਿਰ ਬੁਲਾਇਆ ਆਪਾਂ ਸੀਨੀਅਰ ਸਕੂਲ 'ਚ।
ਹੂੰ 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 ਹਾਂਜੀ ਹਾਂਜੀ ਜੀ। ਹੂੰ ਹੂੰ ਜੀ।
ਦੋ ਦਿਨ ਫੰਕਸ਼ਨ ਚੱਲਿਆ ਪੂਰਾ ਵਧੀਆ, ਆਪਾਂ ਉਹਨਾਂ ਨੂੰ ਸਨਮਾਨ ਕੀਤਾ, ਉਹਨਾਂ ਨੂੰ ਮੈਡਲਸ ਦਿੱਤੇ ਗਏ ਸਪੈਸ਼ਲੀ ਨਾਭਾ ਰਿਆਸਤ ਦੇ, ਅਤੇ ਸਰਟੀਫਿਕੇਟ ਦਿੱਤੇ ਗਏ ਅਤੇ ਵੀ ਬਹੁਤ ਵਧੀਆ ਫੰਕਸ਼ਨ ਰਿਹਾ ਉਸ ਟਾਈਮ।
ਹੂੰ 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 ਜੀ।
ਤਾਂ ਫਿਰ ਕੁਛ ਸਾਲਾਂ ਬਾਅਦ ਰਿਪੁਦਮਨ ਸਿੰਘ ਜੀ ਦੀ ਡੈਥ ਹੋ ਗਈ ਉਸ ਟਾਈਮ ਜੇਲ੍ਹ 'ਚ।
ਜੀ। ਤੇ ਅਹ, ਵੈਸੇ ਉਮਰ ਕਿੰਨੀ ਹੈ ਤੁਹਾਡੀ ਇਸ ਟਾਈਮ?
ਨਹੀਂ, ਬਾਰਾਂ ਹੈ।
ਬਾਰਾਂ ਸਾਲ ਬਹੁਤ ਵੱਡੀ ਗੱਲ ਹੈ, ਇੱਕ ਚੀਜ਼ ਹੈ ਨਾ ਸੋਚਣ ਵਾਲੀ ਆ।
ਹਾਂਜੀ।
ਬਾਰਾਂ ਸਾਲ ਦੀ ਉਮਰ ਦਾ ਬੱਚਾ ਹਨਾ, ਅਹ, ਬੱਚਾ ਕਹਿ ਸਕਦੇ ਆ ਚਲੋ, ਅਹ, ਪੁਰਖੇ ਜੋ ਨੇ ਕਾ- ਅਹ, ਬਹੁਤ ਧਾਰਮਿਕ ਇਤਿਹਾਸ ਦੇ ਨਾਲ, ਰਾਜਿਆਂ ਦੇ ਇਤਿਹਾਸ ਦੇ ਨਾਲ ਜੁੜੇ ਹੋਏ ਨੇ ਅਹ, ਉਹਦੇ ਪਰ ਇੱਕ ਬੱਚੇ ਦੀ ਉਮਰ ਦੀ, ਹਾਂ, ਅਭੇ ਉਦੇ, ਇੱਕ ਬੱਚੇ ਦੀ ਜੇ ਉਮਰ ਦੀ ਆਪਾਂ ਗੱਲ ਕਰਦੇ, ਬਾਰਾਂ ਸਾਲ ਦਾ ਬੱਚਾ ਇੰਨਾ ਕੁਝ ਨਹੀਂ ਸਮਝਦਾ, ਇੰਨਾ ਕੁਝ ਨਹੀਂ ਜਾਣਦਾ ਹੁੰਦਾ।
ਅਭੀ ਉਹਦੇ ਇਹ ਹਿਸਟਰੀ, ਪਰਿਵਾਰ ਦੀ ਹਿਸਟਰੀ ਤਾਂ ਪਤਾ ਹੋਣੀ ਚਾਹੀਦੀ।
ਜੀ, ਮਤਲਬ ਜੋ ਗੱਲਾਂ ਮੈਂ ਹੁਣ ਤੱਕ ਸੁਣੀਆਂ, ਕਿਤੇ ਨਾ ਕਿਤੇ ਉਹ ਗੱਲਾਂ ਸਾਰੀਆਂ ਸਹੀ ਨੇ ਕਿ ਅਭੇ ਉਦੇ ਦਾ ਜਿਹੜਾ ਝੁਕਾਅ ਹੈ ਆਪਣੇ ਪਰਿਵਾਰ ਵੱਲ, ਨਾਭੇ ਵੱਲ, ਇੱਕ ਅਲੱਗ ਲੈਵਲ ਤੇ ਹੈ।
ਹਾਂਜੀ। ਹਮ।
ਤੇ ਮੈਂ ਤੁਹਾਡੇ ਸ਼ੌਂਕਾਂ ਬਾਰੇ ਵੀ ਬਹੁਤ ਕੁਝ ਸੁਣਿਆ।
ਘੋੜਿਆਂ ਦਾ ਬਹੁਤ ਹੈ ਜੀ।
ਘੋੜਿਆਂ ਦਾ ਸ਼ੌਂਕ।
ਘੋੜਿਆਂ ਦਾ ਹੋ ਗਿਆ, ਗੱਡੀਆਂ ਦਾ ਤਾਂ ਚਲੋ ਥੋੜ੍ਹਾ ਬਹੁਤਾ ਰਹਿੰਦਾ, ਅਸਲਿਆਂ ਦਾ, ਘੋੜਿਆਂ ਦਾ ਵੀ।
ਹਾਂਜੀ। ਹੂੰ।
ਹਜੇ ਆਪਾਂ ਨਾਭੇ ਮੰਡੀ ਤੋਂ ਇੱਕ ਬਸ਼ੇਰਾ ਲਿੱਤਾ ਜੀ, ਫੁੱਲ ਬਲੈਕ।
ਅੱਛਾ ਜੀ। ਜੀ।
ਅਤੇ ਆਪਣੇ ਕੋਲ ਪਹਿਲਾਂ ਮਤਲਬ ਟੋਟਲ ਤਿੰਨ ਘੋੜੇ ਨੇ, ਇੱਕ ਘੋੜੀ, ਦੋ ਘੋੜੇ, ਅਤੇ ਵੀ ਦੋ ਜਿਹੜੇ ਇੱਕ ਮੇਲ ਹੈ, ਇੱਕ ਫੀਮੇਲ ਹੈ, ਉਹ ਥੋਰੋਜ਼ ਨੇ, ਬਾਕੀ ਮਾਰਵਾੜੀ।
ਹੂੰ ਜੀ ਜੀ। ਹੂੰ ਜੀ। ਤੇ ਮੈਂ ਜ਼ਰੂਰ ਤੁਹਾਡੇ ਘੋੜੇ ਵੀ ਦੇਖਣਾ ਚਾਹੂੰਗੀ, ਜ਼ਰੂਰ ਆਪਾਂ ਇਸ ਗੱਲਬਾਤ ਤੋਂ ਬਾਅਦ ਜ਼ਰੂਰ ਅਸੀਂ ਦੇਖਾਂਗੇ ਹਨਾ ਤੁਹਾਡੇ ਘੋੜੇ।
ਦੇਖਣਾ, ਦੇਖਿਓ ਜ਼ਰੂਰ। ਹਾਂਜੀ। ਹਾਂਜੀ।
ਤੇ ਅਹ, ਇੱਕ ਚੀਜ਼ ਤੁਹਾਡੇ ਮਦਰ ਮਹਾਰਾਣੀ ਨੇ ਸਾਨੂੰ ਦੱਸੀ ਹੈ ਕਿ ਜਦੋਂ ਤੁਹਾਡੇ ਦਾਦਾ ਜੀ ਅਹ, ਅਕਾਲ ਚਲਾਣਾ ਕਰ ਜਾਂਦੇ ਨੇ ਹਨਾ, ਤੇ ਉਸ ਸਮੇਂ ਤੁਸੀਂ ਮਾਈਕ ਤੇ ਖੜ ਕੇ ਆਪਣੀ ਦਾਦੀ ਜੀ ਦਾ ਪੱਖ ਲਿਆ ਸੀ ਸਾਰਿਆਂ ਦੇ ਸਾਹਮਣੇ, ਕੀ ਉਸ ਟਾਈਮ ਤੇ ਅਭੇ ਉਦੇ ਅਹ, ਪ੍ਰਤਾਪ ਸਿੰਘ ਨਾਭਾ, ਉਹਨਾਂ ਦੇ ਮਨ ਦੇ ਵਿੱਚ ਕੀ ਉਸ ਟਾਈਮ ਤੇ ਆਇਆ ਸੀ ਕਿ ਜਿਹੜਾ ਸਾਰਿਆਂ ਦੇ ਅਗੇਂਸਟ ਇੱਕ ਬੱਚਾ ਇਕੱਲਾ ਖੜਦਾ ਆਪਣੀ ਦਾਦੀ ਵਾਸਤੇ?
ਹਾਂਜੀ। ਹਾਂਜੀ। ਸਮਝਿਆ ਨਹੀਂ।
ਮਤਲਬ ਜਦੋਂ ਤੁਸੀਂ ਕਲਰਫੁਲ ਕੱਪੜੇ ਪਾਉਣ ਨੂੰ ਉਹਨਾਂ ਨੂੰ ਕਿਹਾ ਸੀ ਕਿ ਵਾਈਟ ਕੱਪੜੇ ਨਹੀਂ ਪਾਣੇ, ਤੇ ਉਸ ਟਾਈਮ ਤੇ ਕੀ ਚੱਲ ਰਿਹਾ ਸੀ ਤੁਹਾਡੇ ਦਿਮਾਗ ਦੇ ਵਿੱਚ?
ਉਸ ਟਾਈਮ ਨਾ ਮੈਂ ਆਹ ਸੋ ਸੋਚਿਆ ਸੀ ਕਿ ਵੀ ਹੁਣ ਮੈਂ ਦੇਖ ਰਿਹਾ ਵੀ ਉਹ ਚਿੱਟੇ ਕੱਪੜੇ ਪਾ ਰਹੇ ਨੇ, ਸੱਜ ਨਹੀਂ ਸਕਦੇ ਫੁੱਲ ਵੀ ਜਿੱਦਾਂ ਬਾਕੀ ਲੋਕ ਸਜਦੇ ਨੇ ਉੱਦਾਂ ਸੱਜ ਨਹੀਂ ਸਕਦੇ।
ਹੂੰ ਹੂੰ ਹੂੰ
ਮੇਰੇ ਦਿਲ 'ਚ ਲੱਗਿਆ ਕਿ ਵੀ ਹੋਣਾ ਇੱਦਾਂ ਨਹੀਂ ਹੋਣਾ ਚਾਹੀਦਾ ਕਿ ਜਿੱਦਾਂ ਉਹਨਾਂ ਨੂੰ ਰਹਿਣਾ, ਜਿੱਦਾਂ ਉਹਨਾਂ ਨੇ ਮਤਲਬ ਸਜਣਾ ਹੁੰਦਾ, ਜਿੱਦਾਂ ਜਿੱਦਾਂ ਉਹਨਾਂ ਨੇ ਰਹਿਣਾ ਉੱਦਾਂ ਰਹਿ ਸਕਦੇ ਨੇ।
ਹੂੰ। ਸ਼ੁਰੂ ਤੋਂ ਜਿਵੇਂ ਰਹੇ ਨੇ।
ਹਾਂਜੀ, ਵੀ ਫਿਰ ਆ ਵੀ ਬਿਲਕੁਲ ਵਧੀਆ ਨਹੀਂ ਲੱਗਿਆ ਕਿ ਵੀ ਹਾਂ ਜਮਾਂ।
ਹੂੰ। ਹੂੰ। ਹੂੰ।
ਫਿਰ ਮੈਂ ਉਹਨਾਂ ਨੂੰ ਕਿਹਾ ਕਿ ਵੀ ਨਾ, ਤੁਸੀਂ ਨੋਰਮਲ ਜੋ ਪਾਉਣਾ ਤੁਸੀਂ ਉਹ ਪਾਓ, ਜਿੱਦਾਂ ਬਾਕੀ ਸਾਰੇ, ਜਿੱਦਾਂ ਮੰਮਾ, ਜਿੱਦਾਂ ਬਾਕੀ ਸਾਰੇ ਔਰਤਾਂ ਆਪਣੇ ਕੱਪੜੇ ਸਜ ਰਹੇ, ਮਤਲਬ ਉੱਦਾਂ ਤੁਸੀਂ ਸਜੋ, ਉਹ ਕੋਈ ਟੈਨਸ਼ਨ ਨਹੀਂ।
ਹੂੰ। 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 ਹੂੰ।
ਮੈਂ ਹੀ ਉਹਨਾਂ ਨੂੰ ਕਿਹਾ ਸੀ, ਬਾਕੀ ਸਾਰੇ ਤਾਂ ਕਹਿੰਦੇ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਫਿਰ ਮੈਂ ਰੁਕ ਕੇ ਕਿਹਾ ਸੀ ਉਹਨਾਂ ਨੂੰ ਕਿ
ਹੂੰ। ਹੂੰ। ਤੇ ਮਤਲਬ ਅ ਤੁਹਾਨੂੰ ਦੱਸ ਦੇਵਾਂ ਕਿ ਜੋ ਇਤਿਹਾਸ ਜੇਕਰ ਇਸ ਪਰਿਵਾਰ ਦਾ ਅਸੀਂ ਦੇਖੀਏ ਤਾਂ ਇਸੇ ਤਰੀਕੇ ਦੇ ਨਾਲ ਨਾ ਜੋ ਅ, ਸਮਾਜਿਕ ਕੁਰੀਤੀਆਂ ਕਹਿ ਲਓ, ਉਹਨਾਂ ਨੂੰ ਅ, ਜੋ ਹੈ ਮਹਾਰਾਜ ਰਿਪੁਦਮਨ ਸਿੰਘ ਹੋਰੀ, ਮਹਾਰਾਜ ਹੀਰਾ ਦ- ਅ, ਸਿੰਘ ਹੋਰੀ, ਉਹਨਾਂ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਰੋਕਿਆ ਗਿਆ ਸੀ। ਸਤੀ ਪ੍ਰਥਾ ਨੂੰ ਲੈ ਕੇ ਵੀ ਇਸ ਪਰਿਵਾਰ ਦੇ ਵੱਲੋਂ ਕਦਮ ਚੁੱਕੇ ਗਏ ਸੀ ਤੇ ਅਨੰਤ ਮੈਰਿਜ ਐਕਟ ਦੀ ਵੀ ਗੱਲ ਸਦਨ ਦੇ ਵਿੱਚ ਇਸ ਪਰਿਵਾਰ ਦੇ ਵੱਲੋਂ ਹੀ ਪਹਿਲਾਂ ਰੱਖੀ ਗਈ। ਤੇ ਅੱਜ ਜਦੋਂ ਉਹਨਾਂ ਦੇ ਅ, ਪੋਤੇ ਪੜੋਤਿਆਂ, ਅ, ਮੇਰੇ ਖਿਆਲ ਪੜ ਪੜ ਪੋਤੇ ਨੇ ਅ, ਅਭੈ ਉਦੈ ਸਿੰਘ ਜੀ, ਤੇ ਉਹਨਾਂ ਦੇ ਦਿਮਾਗ ਦੇ ਵਿੱਚ ਛੋਟੀ ਉਮਰ ਦੇ ਵਿੱਚ ਇਹੀ ਸਭ ਚੀਜ਼ਾਂ ਆਉਣੀਆਂ, ਇਹ ਮਤਲਬ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ ਪਰਿਵਾਰ ਦਾ, ਪੁਰਖਿਆਂ ਦਾ ਹੱਥ ਅੱਜ ਉਹਨਾਂ ਦੇ ਸਿਰ ਤੇ ਕਿਸ ਤਰੀਕੇ ਦੇ ਨਾਲ ਹੈ।
ਪੜ੍ਹ ਪੜ੍ਹ ਪੜ੍ਹ
ਸੋ ਅ, ਅਸੀਂ ਇਹੀ ਦੁਆਵਾਂ ਕਰਾਂਗੇ ਕਿ ਤੁਸੀਂ ਇਸੇ ਤਰੀਕੇ ਦੇ ਨਾਲ ਆਪਣੇ ਇਤਿਹਾਸ ਦੇ ਨਾਲ ਜੁੜੇ ਰਹੋ, ਅ, ਇਸੇ ਤਰੀਕੇ ਦੇ ਨਾਲ ਸਿੱਖੀ ਦੇ ਨਾਲ ਜੁੜੇ ਰਹੋ, ਨਾਭੇ ਦੇ ਨਾਲ ਜੁੜੇ ਰਹੋ।
ਹਾਂਜੀ
ਤੇ ਅਸੀਂ ਜਿਵੇਂ ਤੁਹਾਡੇ ਪੁਰਖੇ ਨਾਭੇ ਦੇ ਵਸਨੀਕਾਂ ਦੇ ਨਾਲ ਰਹਿੰਦੇ ਸੀ, ਤੁਸੀਂ ਉਸੇ ਤਰੀਕੇ ਦੇ ਨਾਲ ਸਾਰਿਆਂ ਦੇ ਨਾਲ ਪ੍ਰੇਮ ਪਿਆਰ ਰੱਖੋ।
ਹਾਂਜੀ,
ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ ਜੀ, thank you.
Thank you.